ਗਾਲਾਂ ਕੱਢਦੇ ਹੋ ਸਾਨੂੰ ਗੱਡੀਆਂ ਸਾਈਡ ਚਲਾਓ ਲੱਗਾ ਚੱਕ ਦਾਂਗੇ ਫਲਾਂਟਿੰਗ ਬਹੁਤ ਗੰਦੀ ਗਾਲਾਂ ਕੱਢਦੇ ਐ ਸੀ ਵਿੱਚ ਮੈਂ ਮਾਈਕ ਤੇ ਬੋਲਣਾ ਨਹੀਂ ਚਾਹਤੀ ਐ ਐਜ਼ ਅ ਲੇਡੀ ਮੇਰੇ ਹਸਬੰਦ ਨੇ ਉਸ ਨੂੰ ਕਿਹਾ ਤੁਸੀਂ ਗੱਡੀ ਸਾਈਡ ਤੇ ਕਰਨ ਕਹਿ ਸਕਦੇ ਤੁਸੀਂ ਵੀਡੀਓ ਤੇ ਦੇਖਿਆ ਨਾ ਉਹ ਗੱਡੀ ਕੋਈ ਰੋਡ ਤੇ ਨਹੀਂ ਖੜੀ ਸੀ ਮੇਰੇ ਹਸਬੰਦ ਦੀ ਜਿੱਦਾਂ ਬਾਕੀਆਂ ਗੱਡੀਆਂ ਸੇਡੀਆਂ ਖੜੀਆਂ ਉਦਾਂ ਹੀ ਖੜੀ ਹੋ ਰੋਡ ਬਲਾਕ ਵੀ ਨਹੀਂ ਕੀਤਾ ਸੀਗਾ ਪਰ ਉਹਨਾਂ ਨੇ ਕਿਹਾ ਆਈ ऍम ਅ ਅਮੀ ਆਫੀਸਰ ਬੱਚੇ ਤੁਸੀਂ ਇਹ ਕਹਿ ਸਕਦੇ ਹੋ ਗੱਡੀ ਸਾਈਡ ਕਰੋ ਪਰ ਤੁਸੀਂ ਗਾਲਾਂ ਨਹੀਂ ਕੱਢ ਸਕਦੇ ਤਾਂ ਕਹਿੰਦਾ ਬੜੀ ਤੇਰੀ ਆਸਰੀ ਹੈ ਠੀਕ ਹੈ ਤੇ ਨਾਲ ਵਾਟ ਹੀ ਡਿਡ ਵਾਸ ਇਥੇ ਵੀ ਆਂਦਾ ਰੋਨੀ ਅਜੇ ਇਹ ਗੱਲ ਹੀ ਕਰ ਰਹੀ ਸੀ ਹਰਜਿੰਦਰ ਨਾਲ ਰੋਨੀ ਨੇ ਇੱਕ ਮੁੱਕਾ ਮਾਰਿਆ ਮੇਰੇ ਹਸਬੰਦ ਦੇ ਨੱਕ ਤੇ ਕੋਲ ਚਸ਼ਮਾ ਟੁੱਟਿਆ ਉਹ ਬੋਨਰ ਤੇ ਉੱਪਰ ਡਿੱਗੇ ਪਰ ਉਥੋਂ ਥੱਲੇ ਡਿੱਗੇ ਕਿਉਂਕਿ ਜਦੋਂ ਇੱਥੇ ਵਿੱਚ ਕੋਈ ਵੀ ਛੋਟ ਆ ਜਾਏ ਤੇ ਬੰਦਾ ਬਲੈਕ ਆਊਟ ਹੋ ਜਾਂਦਾ ਐ ਨੋ ਬਲੈਕ ਆਊਟ ਹੋਏ ਮੇਰੇ ਬੇਟਾ ਇਨਫੈਕਟ ਮੇਰੇ ਹਸਬੰਦ ਨੇ ਮੇਰੇ ਬੇਟੇ ਨੂੰ ਕਿਹਾ ਕਿ ਥੋੜੀ ਗੱਡੀ ਅੱਗੇ ਕਰੋ ਇੱਥੇ ਖੜਾ ਸੀ ਉਸਨੇ ਜਦੋਂ ਦੇਖਿਆ ਕਿ ਫਾਦਰ ਗਿਰ ਕੇ ਥਲੇ ਉਸ ਦੌੜਦਾ ਆਇਆ ਆਇਆ ਹੋਰ ਅਜੇ ਰੋਨੀ ਔਰ ਹਰਜਿੰਦਰ ਉਹਨਾਂ ਨੂੰ ਲੱਤਾਂ ਔਰ ਬਾਕਸਿੰਗ ਮਾਰ ਰਹੀ ਸੀ ਤੇ ਮੇਰੇ ਬੇਟੇ ਨੇ ਉਹਨਾਂ ਨੂੰ ਤੱਕਾ ਮਾਰਿਆ ਮੈਨੂੰ ਇਹ ਦੱਸੋ ਅਗਰ ਆਪਣੇ ਬਾਪ ਨੂੰ ਬਚਾ ਨਹੀਂ ਲੈ ਇਸਨੇ ਪੁਲਿਸ ਔਰ ਚਾਰ ਕਰਮੀ ਜਿਹੜੇ ਸਿਵਲ ਡਰੈਸ ਤੇ ਸੀ ਇਸਨੇ ਤਾਂ ਹੀ ਪਤਾ ਸੀ ਪੁਲਿਸ ਹੈ ਇਸਨੇ ਤੱਕਾ ਮਾਰਿਆ

ਕੁਝ ਗਿਆ ਕੋਲਾ ਰਿਆ ਖਾਚੂ ਐਂਡ ਹੀ ਸੋ ਕਿ ਮੇਰੇ ਬੇਟੇ ਨੂੰ ਕੁੱਤੇ ਉਹ ਬੜੀ ਮੁਸ਼ਕਿਲ ਨਾਲ ਗੱਡੀ ਤੋਂ ਨਿਕਲੇ ਆਪਣੇ ਬੇਟੇ ਨੂੰ ਬਚਾਨ ਲੇ ਜਦੋਂ ਉਹ ਬੇਟੇ ਕੋਲ ਪਹੁੰਚੇ ਆ ਬੋਪਾਰਾ ਹੋਰ ਇਹਨਾਂ ਨੇ ਫੇਰ ਉਹਨਾਂ ਨੂੰ ਗੰਦੇ ਨਾਲ ਕੁੱਤੇ ਉਹ ਮੋਟਰਸਾਈਕਲ ਤੇ ਗਿਰੇ ਕੋਸ਼ੇ ਮੇਰੇ ਬੇਟੇ ਨੇ ਗੰਦੇ ਖਾਂਦੇ ਹੋਏ ਉਹਨਾਂ ਨੂੰ ਫੇਰ ਚੱਕ ਕੇ ਗੱਡੀ ਦੇ ਪਾਇਆ ਹੋਰ ਇਹਨਾਂ ਨੂੰ ਕਿਹਾ ਮੇਰੇ ਫਾਦਰ ਨੂੰ ਕੁਝ ਨਾ ਕਰੋ ਮਨੁੱਖ ਜਿੰਨਾ ਮਰਨਾ ਮਰ ਲਓ ਮਗਰ ਮੇਰੇ ਫਾਦਰ ਨੂੰ ਨਾ ਕਰੋ ਕੁਝ ਮਰੇ ਹਸਬੰਦ ਨੇ ਗੱਡੀ ਤੇ ਬੈਠੇ ਰ ਹਜਿੰਦਰ ਟਿੱਲੋਂ ਨਾਲ ਮੈਂ ਬਾਕਸਿੰਗ ਮਾਰ ਰਹੀ ਸੀ ਜਿਹੜੀ ਵੀਡੀਓ ਤੁਸੀਂ ਦੇਖੀ ਹੋਣੀ ਬੀਸ਼ ਪੰਡਾ ਗੱਡੀ 'ਚ ਬੈਠਾ ਉਸ ਤੋਂ ਹਜਿੰਦਰ ਟਿੱਲੋਂ ਨਾਲ ਬਾਕਸਿੰਗ ਮਾਰ ਰੇ ਪਰ ਉਹ ਬਾਕਸਿੰਗ ਮਾਰਦੇ ਹੋਏ ਮੇਰੇ ਹਸਬੰਦ ਫੇਰ ਵੀ ਉਸ ਨੂੰ ਕਹਿ ਰਹੇ ਨਾ ਮੈਂ ਆਰਮੀ ਆਫੀਸਰ ਬੈ ਦੇਖੋ ਆਈ ਕਾਰ ਜਦੋਂ ਮਨੇ ਆਈ ਕਾਰ ਦਿਖਾਇਆ ਉਸਨੇ ਆਈ ਕਾਰ ਖਿੱਚ ਲਿਆ ਪਰ ਉਸਨਾਂ ਨੂੰ ਗੱਡੀ ਤੋਂ ਬਾਹਰ ਤਰੀ ਕਿਆ ਤੁਸੀਂ ਉਹ ਵੀਡੀਓ ਦੇਖੀ ਸਾਰਿਆਂ ਨੇ ਬੀਸ਼ ਆਰਮੀ ਆਫਸਰ ਲੋ ਬਾਹਰ ਕੱਢਿਆ

ਕਹਿੰਦਾ ਮੈਂ ਇਹ ਫੌਜ ਦਾ ਐ ਗਵਰਨਮੈਂਟ ਟੀਮ ਕਿਹਨ ਇਤਨਾ ਨਦਾਇਕ ਨਹੀਂ ਲੈ ਸਕਦੇ ਕਹਿੰਦਾ ਇਹ ਕਾਉਂਟਰ ਕਾਉਂਟਰ ਕਰਕੇ ਆਏ ਆ ਦੂਜਾ ਕਰ ਰਹੇ ਆ ਬਚ ਗਏ ਤਾਂ ਸਿਰੇ ਪੁੱਛਵੇਂ ਲਾਈਨ ਪੁਲਿਸ ਸਟੇਸ਼ਨ ਤੂੰ ਆ ਕੇ ਲੈ ਜਾਇਓ ਤੂੰ ਫੌਜੀ ਨੂੰ ਮਾਰੇਂਗਾ ਤੂੰ ਫੌਜੀ ਦਾ ਖੂਨ ਕਟੇਂਗਾ ਤੇ ਫੌਜੀ ਚੁੱਪ ਰਹੇਗਾ he is known as one of the most uh, decorated officer he is always stood for indian army do ji kal mere father anda saadi family par kushta army di kar li hai first ball was lady second ball was lady ਸਰ ਮਤਲਬ ਆਰਮੀ ਅਫਸਰ ਹੈ ਤੇ ਤੂੰ ਕੁੱਟ ਨਹੀਂ ਸਕਦਾ ਸਿਵਲਨਰ ਤਾਂ ਤੂੰ ਕੁੱਟਿਆ ਤਮੇਸ ਕਿਸ ਨੇ ਹੱਕ ਲਿਤਾ ਕਿ ਇੱਕ ਆਮ ਜਨਤਾ ਨੂੰ ਉਸ ਕਟੇ ਤੂੰ ਕਿਸ ਨੂੰ ਨਹੀਂ ਕੁੱਟ ਸਕਦਾ ਕਿਉਂਕਿ ਸਾਨੂੰ ਵਰਤੀ ਪਾਈ ਹੋਈ ਹੈ ਤੂੰ ਵਰਤੀ ਨਹੀਂ ਵਰਤੀ ਦਾ ਇੱਕ ਮੁਲਾਜ਼ਮ ਹੈ ਜੋ ਸਾਡੀ ਰੱਖਸ਼ਾ ਲਈ ਹੈ ਸਾਨੂੰ ਕੁੱਟ ਨਹੀਂ ਨਹੀਂ ਤੋ ਅਗਰ ਉਹ ਕੰਦੇ ਉਹ ਵੀਡੀਓ ਫਾਇਰ ਉਸਦੀ ਫੈਮਲੀ ਜਿਸ ਕਹਿੰਦੀ ਹੈ ਕਿ ਜੀ ਉਸ ਨੂੰ ਮਾਰਿਆ ਅਗਰ ਮੇਰੇ ਹਸਬੰਦ ਨੂੰ ਮਾਰ ਕੇ ਥੱਲੇ ਡਗਾ ਦਿੱਤਾ ਗਿਆ ਕਿ ਮੇਰਾ ਬੱਚਾ ਉਹਨਾਂ ਨੂੰ ੱੱਕਾ ਵੀ ਨਹੀਂ ਮਾਰੇਗਾ ਕਿ ਆਪਣੇ ਪਿਆਰ ਨੂੰ ਬਚਾ ਲੈ ਕਿ ਉਹਨਾਂ ਨੂੰ ਕਹਿ ਗਾ ਡੰਡੇ ਨਾਲ ਮੇਰੇ ਪਿਆਰ ਨੂੰ ਮਾਰ ਦੋ ਕਿਹੜਾ ਫੁੱਤਰ ਦੇਖ ਸਕਦਾ ਪਿਆਰ ਨੂੰ ਬੇਰਫਲੇ ਕਿਰਿਆ ਆਇਆ ਦੱਸੋ ਜਰਾ ਨਹੀਂ ਦੱਸ ਸਕਦਾ ਬੋਲੀ ਉਹਨਾਂ ਨੂੰ ਨਹੀਂ ਪਤਾ ਸੀ ਲੋਕਾਂ ਨੂੰ ਪਤਾ ਨਹੀਂ ਸੀ ਸਾਮਣੇ ਆਰਮੀ ਸੀ ਅਗਰ ਆਰਮੀ ਨੂੰ ਪਤਾ ਲੱਗ ਜਾਂਦਾ ਤੇ ਹਰਜਿੰਦਰ ਕਿਲ੍ਹਾ ਤੇਰੇ ਜੇ ਜੇ ਚਾਰ ਤੇ ਆਰਮੀ ਦੇ ਅੰਦਰ ਬੈਠੇ ਹੁੰਦੇ ਹੁਣ ਤੈਨੂੰ ਪਤਾ ਨਹੀਂ ਅਗਰ ਆਰਮੀ ਆਪਣੇ ਚਲ ਗਈ ਤੇ ਤੁਹਾਡਾ ਕੋਈ ਕਹਿਣਾ ਨਹੀਂ ਹੈ ਤੈਨੂੰ ਪਤਾ ਨਹੀਂ ਸਾਡੀ ਤਦ ਮੈਂ ਐਸਐਸਪੀ ਸਾਹਿਬ ਨੂੰ ਫੋਨ ਕੀਤਾ ਪੂਰੀ ਰਾਤ ਮੈਂ ਫੋਨ ਕੀਤਾ ਉਸਦੀ ਰਿਕਾਰਡਿੰਗਸ ਮੈਂ ਤੁਹਾਨੂੰ ਪੇਜੀ ਦਿੱਤੀਆਂ ਸੀ ਕਿਸੇ ਆ ਇਹਨਾਂ ਨੇ ਫੋਨ ਨਹੀਂ ਉਠਾਇਆ ਸਿਰੇ ਅਰਪਿਤ ਸ਼ੁਕਲਾ ਜੀ ਨੇ ਫੋਨ ਕੀਤਾ ਤੇ ਉਹਨਾਂ ਨੇ 5 ਮਿੰਟ ਬਾਅਦ ਕਾਲ ਕੀਤਾ ਮੇਰੇ ਹਸਬੰਡ ਨੇ ਉਹਨਾਂ ਨਾਲ ਗੱਲ ਕੀਤੀ ਬੋਲੇ ਐਸਐਸਪੀ ਸਾਹਿਬ ਮੈਂ ਕਰਨਾਲਾ ਮੈਂ ਇੱਧਰ ਦਾ ਪੋਸਟਡ ਆ ਮੇਰਾ ਇੱਧਰ ਆਈ ਕਾਰਡ ਤੁਸੀਂ ਲੈ ਲਿਆ ਹੋਰ ਇਹਨਾਂ ਨੇ ਸਟੈਚ ਕਰਕੇ ਹੋਰ ਮੇਰਾ ਫੋਨ ਲੈ ਗਏ and i need my i card that's my first this thing baki takes disciplinary action he promised him sir i am sorry it will be done magar usko baat di kahni thi usko baat shuru honi hai mere husband murati 1 baje mein rajinder hospital la gayi agar gurtej singh firlo sahab na hote to shayad mera husband aur mera beta bache nahi hote main unka taanyavaad aur sabhiyon ka ਦੀ ਛੱਡੀ ਕੋਈ ਪੁਲਿਸ ਵਾਲਾ ਨਹੀਂ ਛੱਡਿਆ ਜਿਸ ਨੂੰ ਕਾਲ ਨਹੀਂ ਕੀਤਾ ਹੋਰ ਸਾਨੂੰ ਬੁਲਿਆ ਗਿਆ ਜੀ ਆ ਰਹੇ ਨੇ ਪੁਲਿਸ ਜੀ ਆ ਰਹੇ ਨੇ ਪੁਲਿਸ ਆ ਰਹੇ ਆ ਰਹੇ ਕਰਦੇ ਕਰਦੇ ਸਵੇਰੇ 6 ਵਜਾ ਦਿੱਤੇ ਇੱਕ ਹੱਥ ਟੁੱਟੇ ਹੋਏ ਚੋਟ ਵਾਲੇ ਬੰਦੇ ਨੂੰ ਟ੍ਰੀਟਮੈਂਟ ਦੇਣ ਲਈ 4 ਘੰਟੇ ਉਹ ਤਕਲੀਫ ਤੇ ਛਾਤ ਨੂੰ ਫੜ ਕੇ ਬੈਠੇ ਹੋਏ ਪਰ ہاں ਜਿਹੜੀ ਡਿਊਟੀ ਤੇ ਉਹ ਇੱਕ ਲੇਡੀ ਡਾਕਟਰ ਸੀਗੀ ਆਈ ਵਾਂਟ ਟੂ ਥੈਂਕ ਹਰ ਬਿਕਾਜ਼ ਸ਼ੀ ਟ੍ਰਾਈਡ ਹਰ ਬੈਸਟ ਟੂ ਵਾਟਐਵਰ ਸ਼ੀ ਕੁਡ ਡੂ ਫਾਰ ਮੀ ਅਸ ਤੋਂ ਬਾਅਦ ਜੀ ਮੈਂ ਐਸਐਸਪੀ ਸਾਹਿਬ ਨੂੰ 12 ਵਜੇ ਦਾ ਟਾਈਮ ਲੇਤਾ ਸੀ ਮੈਂ ਉਹਨਾਂ ਦੇ ਆਫਿਸ ਗਈ ਮੈਂ ਉਹਨਾਂ ਨੂੰ ਸਾਰੀ ਵੀਡੀਓਜ਼ ਦਿਖਾਈਆਂ ਜਿਹੜਾ 19:00 ਵੀ ਦੱਸਦੀ ਰਹੀਤੀ ਮੈਂ ਆਪਣੇ ਹਸਬੰਦ ਨੂੰ 5 ਵਜੇ ਛੱਡ ਕੇ ਟਾਬੇ ਗਈ ਟਾਬਾ ਫੇਰ ਖੁੱਲ ਗਿਆ ਸੀ ਉਹਦੇ ਤੇ ਬੰਦ ਕਰਾਦਾ ਸੀ ਡੰਡੇ ਮਾਰ ਕੇ ਤੁਸੀਂ ਦੇਖਿਆ ਉਹਨਾਂ ਨੇ ਕਿ ਐਸੀ ਟਾਬਾ ਬੰਦ ਕਰ ਦੋ ਫੇਰ ਟਾਬਾ ਖੁੱਲਿਆ ਮੈਂ ਗਈ ਉਧਰ ਓਨਰ ਆਇਆ ਉਸਨੇ ਮਨੂੰ ਕਿਹਾ ਕਿ ਮੈਂ ਤੁਹਾਨੂੰ ਵੀਡੀਓ ਰਿਕਾਰਡਿੰਗ ਦਿਖਾਂਦਾ ਉਸਨੇ ਮਨੂੰ ਕਿਹਾ ਕੰਨਕ ਸਾਹ ਹਰ ਉਸਦੀ ਬੈਠੇ ਤੜੇ ਬੈਠ ਉਹਨਾਂ ਦੀ ਕੋਈ ਗਲਤੀ ਨਹੀਂ ਸੀ ਇਹ ਪੁਲਿਸ ਵਾਲਿਆਂ ਦਾ ਰੋਲ ਦਾ ਕੰਮ ਹੈ ਪਰ ਉਸਨੇ ਮਨੋ ਕਿਹਾ ਕਿ ਇਹ ਚਾਰੋਂ ਅਫਸਰ ਤੇ ਮੈਡਮ ਇਸ ਏਰੀਆ ਦੇ ਇੰਚਾਰਜ ਵੀ ਨਹੀਂ ਹੈ ਹੋਰ ਉਹ ਗੱਡੀਆਂ ਲੈ ਕੇ ਇੱਥੇ ਜਿਹੜਾ ਬੰਦਾ ਉਸ ਏਰੀਆ ਦਾ ਇੰਚਾਰਜ ਹੀ ਨਹੀਂ ਹੈ ਤੂੰ ਕੋਣ ਹੋ ਦਾ ਗੱਡੀਆਂ ਹਟਾਉਣ ਵਾਲਾ ਹੋਰ ਤੂੰ ਕੋਣ ਹੋ ਤੇ ਮਾਰਕੁੱਟਾਈ ਕਰਨ ਵਾਲਾ ਅਗਰ ਮੇਰੇ ਹਸਬੰਦ ਹੋਰ ਐ ਕੋਈ ਗਲਤ ਕਰ ਰਿਹਾ ਸੀ ਇਸ ਦੀ ਫੋਟੋ ਬਣਾ ਦੇ ਪੁਲਿਸ ਸਟੇਸ਼ਨ ਲੈ ਕੇ ਜਾਂਦੇ ਉਹਨਾਂ ਨੂੰ ਸਜ਼ਾ ਦੇ ਦਿੰਦੇ ਮੈਂ ਨਾਲ ਹੀ ਮਿਲ ਕੇ ਸਜ਼ਾ ਦੇ ਦਿੰਦੀ ਮੈਂ ਫੌਜੀ ਦੀ ਵਾਈਫ ਆ અગર મેરા હસબન્ડ ઓર બેટા ગલત હે ઓનનું કહ્યું કે સજા મી